ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਮੈਂ ਰਮਨਪ੍ਰੀਤ ਸਿੰਘ, ਸੂਬਾ ਪ੍ਰਧਾਨ Pstet pass ਬੇਰੁਜ਼ਗਾਰ Dpe ਯੂਨੀਅਨ ਪੰਜਾਬ। ਜਿਵੇਂ ਕਿ ਸਾਥੀਓ, ਤੁਹਾਨੂੰ ਸਭ ਨੂੰ ਪਤਾ ਹੀ ਹੈ ਕਿ ਬੀਤੇ ਦਿਨੀ ਸਿੱਖਿਆ ਮੰਤਰੀ ਸਰਦਾਰ ਹਰਜੋਤ ਸਿੰਘ ਬੈਂਸ ਦੇ ਨਾਲ ਸਾਡੀ ਯੂਨੀਅਨ ਦੀ ਮੀਟਿੰਗ ਹੋਈ ਸੀਗੀ, ਜਿਸ ਦੇ ਵਿੱਚ ਅਸੀਂ ਆਪਣੀ ਯੂਨੀਅਨ ਦੀਆਂ ਕੁਝ ਮੰਗਾਂ ਰੱਖੀਆਂ ਸੀਗੀਆਂ, ਜਿਸ ਦੇ ਵਿੱਚ 2500 Dpe, 1000 ਲੈਕਚਰਰ, 10ਵੀਂ ਤੱਕ ਜਿਹੜਾ ਹੈਗਾ ਫਿਜ਼ੀਕਲ ਐਜੂਕੇਸ਼ਨ ਦਾ ਸਬਜੈਕਟ ਲਾਜ਼ਮੀ ਕਰਨ ਦੀ ਗੱਲ ਔਰ 55% ਵਾਲੀ ਸ਼ਰਤ ਅਤੇ ਜਿਹੜੇ ਸਾਥੀ Pstet pass ਕਰਨ ਤੋਂ ਬਾਅਦ ਓਵਰੇਜ ਹੋਏ ਹਨ, ਉਹਨਾਂ ਨੂੰ ਮੌਕਾ ਦੇਣ ਦੀ ਗੱਲ ਅਸੀਂ ਰੱਖੀ ਸੀਗੀ। ਸਿੱਖਿਆ ਮੰਤਰੀ ਨੇ ਸਾਨੂੰ ਸਾਰੀਆਂ ਮੰਗਾਂ ਸਾਡੀਆਂ ਜਿਹੜੀਆਂ ਹੈਗੀਆਂ ਉਹ ਸੁਣੀਆਂ। ਸੁਣਨ ਤੋਂ ਬਾਅਦ ਉਸਨੇ ਸਾਨੂੰ ਇਹ ਕਿਹਾ ਕਿ ਤੁਹਾਡੀਆਂ ਪੋਸਟਾਂ ਆਉਣਗੀਆਂ, ਪਰ ਮੈਂ ਤੁਹਾਨੂੰ ਜ਼ਿਆਦਾ ਗਿਣਤੀ ਦੇ ਵਿੱਚ ਪੋਸਟਾਂ ਨਹੀਂ ਦੇ ਸਕਦਾ। ਕਦੋਂ ਆਉਣਗੀਆਂ, ਕਿੱਦਾਂ ਆਉਣਗੀਆਂ, ਇਹਦੇ ਬਾਰੇ ਹਜੇ ਸਾਨੂੰ ਕੋਈ ਉਹਨਾਂ ਨੇ ਪੱਕੀ ਗੱਲ ਨਹੀਂ ਕਹੀ ਹੈਗੀ। ਉਹਨਾਂ ਨੇ ਸਿਰਫ ਸਾਨੂੰ ਵਰਬਲੀ ਜਿਹੜਾ ਹੈਗਾ ਮਿੱਠੀ ਗੋਲੀ ਦੇ ਕੇ ਸਾਨੂੰ ਜਿਹੜਾ ਹੈਗਾ ਆਪਣਾ ਮੀਟਿੰਗ ਤੋਂ ਭੇਜ ਦਿੱਤਾ ਹੈਗਾ। ਉਸ ਤੋਂ ਬਾਅਦ ਸਾਥੀਓ, ਹੁਣ ਅਸੀਂ ਸਾਰੇ ਯੂਨੀਅਨ ਦੇ ਜਿਹੜੇ ਆਗੂ ਅੱਗੇ ਲੱਗੇ ਨੇ, ਉਹਦੇ ਨਾਲ ਮੀਟਿੰਗ ਕੀਤੀ ਹੈ, ਵਿਚਾਰ ਚਰਚਾ ਕੀਤੀ ਹੈ ਤੇ ਉਸ ਤੋਂ ਬਾਅਦ ਅਸੀਂ 11 ਫਰਵਰੀ 2024 ਨੂੰ Sangrur ਵਿੱਚ ਫਿਰ ਤੋਂ ਇੱਕ ਵਾਰ ਧਰਨਾ ਅਨਾਉਂਸ ਕੀਤਾ ਹੈਗਾ ਹੈ। ਸਾਥੀਓ, ਇਹ ਧਰਨਾ ਤੁਹਾਡੇ ਸਹਿਯੋਗ ਦੇ ਨਾਲ ਹੀ ਲੱਗੇਗਾ। ਸੋ ਸਾਰੇ ਸਾਥੀਆਂ ਨੂੰ ਬੇਨਤੀ ਹੈ ਕਿ ਜਿੰਨੇ ਵੀ ਸਾਥੀ ਵੱਧ ਚੜ੍ਹ ਕੇ ਹਿੱਸਾ ਲੈਣਗੇ, ਵੱਧ ਚੜ੍ਹ ਕੇ ਇਸ ਧਰਨੇ ਦੇ ਵਿੱਚ ਆਉਣਗੇ, ਉਨਾ ਹੀ ਸਾਨੂੰ ਜਿਹੜਾ ਹੈਗਾ ਵੱਧ ਲਾਭ ਹੋਵੇਗਾ, ਸਾਡਾ ਧਰਨਾ ਜਿਹੜਾ ਹੈਗਾ ਉਹ ਸਕਸੈਸਫੁਲ ਹੋਵੇਗਾ। ਸਾਥੀਓ, ਜੇ ਤੁਸੀਂ ਇਹ ਸੋਚਦੇ ਆ ਕਿ ਅਸੀਂ ਘਰ ਬੈਠ ਕੇ ਪੋਸਟਾਂ ਕਢਵਾ ਲੈਣਗੇ, ਤਾਂ ਕਦੇ ਵੀ ਇਹ ਚੀਜ਼ਾਂ ਨਹੀਂ ਹੋਣਗੀਆਂ। ਘਰ ਬੈਠਿਆਂ ਨੂੰ ਕੋਈ ਪੋਸਟ ਨਹੀਂ ਦੇਵੇਗਾ। ਅੱਜ ਤੱਕ ਬਹੁਤ ਘੱਟ ਪੋਸਟਾਂ ਜਿਹੜੀਆਂ ਫਿਜ਼ੀਕਲ ਐਜੂਕੇਸ਼ਨ ਦੀਆਂ ਸਿਰੇ ਚੜ੍ਹੀਆਂ ਨੇ, ਪਰ ਸਾਥੀਓ, ਸਾਡੇ ਕੋਲ Pstet ਦਾ ਇੱਕ ਜਿਹੜਾ ਪਹਿਲੀ ਵਾਰ ਸਾਡੇ ਸਬਜੈਕਟ ਦਾ ਟੈਸਟ ਹੋਇਆ ਹੈਗਾ, ਇਹ ਸਾਡੇ ਕੋਲ ਪਲੱਸ ਪੁਆਇੰਟ ਹੈਗਾ ਏ। ਸਾਥੀਓ, ਅਗਰ ਅਸੀਂ ਪੋਸਟਾਂ ਕਢਵਾਉਣੀਆਂ ਤਾਂ Pstet ਦੇ ਆਧਾਰ ਤੇ ਹੀ ਕਢਵਾ ਸਕਦੇ ਹਾਂ ਤੇ ਇਹ ਪੋਸਟਾਂ ਦੇ ਵਿੱਚ ਕਿਸੇ ਤਰ੍ਹਾਂ ਦੀ ਵੀ ਕੋਈ ਕਿੰਤੂ ਪਰੰਤੂ ਨਹੀਂ ਹੋ ਸਕਦੀ, ਕਿਉਂਕਿ ਪਹਿਲੀ ਵਾਰ ਪੰਜਾਬ ਦੇ ਵਿੱਚ Pstet ਸਰੀਰਕ ਸਿੱਖਿਆ ਦਾ ਹੋਇਆ ਹੈਗਾ ਏ ਤੇ ਬਹੁਤ ਸਾਰੇ ਸਾਥੀਆਂ ਨੇ ਇਸ ਨੂੰ ਪਾਸ ਕੀਤਾ ਏ। ਪਾਸ ਕਰਨ ਤੋਂ ਬਾਅਦ ਹੁਣ ਸਰਕਾਰ ਨੂੰ ਕਿੰਨਾ ਟਾਈਮ ਹੋ ਗਿਆ ਜਿਹੜੀਆਂ ਪੋਸਟਾਂ ਨਹੀਂ ਕੱਢ ਰਹੀ। ਸੋ ਸਾਥੀਓ, ਜਿੰਨਾ ਵੱਧ ਚੜ੍ਹ ਕੇ ਤੁਸੀਂ ਹਿੱਸਾ ਪਾਓਗੇ, ਤਨ ਮਨ ਧਨ ਦੇ ਨਾਲ, ਉਨਾ ਹੀ ਜਲਦੀ ਅਸੀਂ ਇਹਨਾਂ ਪੋਸਟਾਂ ਨੂੰ ਜਿਹੜਾ ਹੈਗਾ ਸਰਕਾਰ ਤੋਂ ਲੈ ਸਕਾਂਗੇ। ਸੋ ਫਿਰ ਤੋਂ ਇੱਕ ਵਾਰ ਬੇਨਤੀ ਕੀਤੀ ਜਾਂਦੀ ਹੈ ਸਾਰੇ ਸਾਥੀਆਂ ਨੂੰ ਕਿ ਸਾਰੇ ਸਾਥੀ 11 ਫਰਵਰੀ 2024 ਨੂੰ 10 ਵਜੇ Sangrur ਪਹੁੰਚਣ। ਧੰਨਵਾਦ ਜੀ।